ਇਸ ਵਾਰ ਦੀਆਂ ਉਲੰਪਿਕ ਖੇਡਾਂ ਵਿੱਚ ਭਾਰਤ ਦੇ ਜਿਹੜੇ ਖਿਡਾਰੀ ਹਿੱਸਾ ਲੈਣ ਜਾ ਰਹੇ ਨੇ, ਉਹਨਾਂ ਵਿੱਚ ਨੌਜਵਾਨ ਸ਼ਕਤੀ ਸਭ ਤੋਂ ਜ਼ਿਆਦਾ ਨਜ਼ਰ ਆ ਰਹੀ ਹੈ। ਭਾਵ ਕਿ ਨੌਜਵਾਨ ਵਰਗ ਦੇ ਕਾਫੀ ਖਿਡਾਰੀ ਐਤਕੀ ਉਲੰਪਿਕ ਵਿੱਚ ਦੇਸ਼ ਦੀ ਪ੍ਰਤੀਨਿਧਤਾ ਕਰਨਗੇ ਅਤੇ ਉਲੰਪਿਕ ਖੇਡਾਂ ਪੱਖੋਂ ਕੁਸ਼ਤੀਆਂ ਦਾ, ਭਲਵਾਨੀ ਦਾ ਵੀ ਭਾਰਤ ਦਾ ਇੱਕ ਖਾਸ ਮੁਕਾਮ ਰਿਹਾ ਹੈ ਅਤੇ ਐਤਕੀ ਭਾਰਤ ਦੇ ਜਿਹੜੇ ਭਲਵਾਨ ਰੈਸਲਿੰਗ ਤਹਿਤ ਉਲੰਪਿਕ ਵਿੱਚ ਹਿੱਸਾ ਲੈਣਗੇ, ਉਹਨਾਂ ਵਿੱਚ ਇੱਕ ਨੌਜਵਾਨ ਲੜਕੀ ਦੀ ਗੱਲ ਕਰਨੀ ਬਣਦੀ ਹੈ, ਜਿਸ ਦੀ ਮਾਂ ਦੀ ਮਿਹਨਤ ਦਾ ਮੁੱਲ ਪਿਆ ਅਤੇ ਉਲੰਪਿਕ ਲਈ ਕੁਆਲੀਫਾਈ ਕਰਨ ਵਾਲੀ ਇਸ ਲੜਕੀ ਦੀ ਗਾਥਾ ਹੋਰਨਾਂ ਲਈ ਪ੍ਰੇਰਨਾ ਦਾ ਸਰੋਤ ਬਣਦੀ ਹੈ। ਆਓ ਜਾਣਦੇ ਹਾਂ ਸਾਡੇ ਗੁਆਂਢੀ ਸੂਬੇ ਹਰਿਆਣੇ ਦੇ ਨਾਲ ਸੰਬੰਧਿਤ 21 ਸਾਲਾਂ ਦੀ ਰਿਤਿਕਾ ਹੁੱਡਾ ਦੀ ਗਾਥਾ। ਰਿਤਿਕਾ ਹੁੱਡਾ ਦੀ ਖਾਸ ਗੱਲ ਇਹ ਹੈ ਕਿ ਉਸ ਨੇ ਉਲੰਪਿਕ ਵਿੱਚ ਵੱਡੇ ਯਾਨੀ ਕਿ ਹੈਵੀਵੇਟ ਭਾਰ ਵਰਗ ਵਿੱਚ ਹਿੱਸਾ ਲੈਣਾ ਹੈ ਅਤੇ ਇਹਨਾਂ ਮੁਕਾਬਲਿਆਂ ਤੱਕ ਪਹੁੰਚਣ ਵਾਲੀ ਉਹ ਭਾਰਤ ਦੀ ਪਹਿਲੀ ਭਾਰਤੀ ਮਹਿਲਾ ਪਹਿਲਵਾਨ ਹੈ। ਰਿਤਿਕਾ ਨੇ ਇਸ ਲਈ ਲੰਮਾ ਸਮਾਂ ਤਿਆਰੀ ਕੀਤੀ ਹੈ ਅਤੇ ਉਸ ਨੇ ਗੈਰ ਉਲੰਪਿਕ ਭਾਰ ਵਰਗ ਵਿੱਚ ਵੀ ਹਿੱਸਾ ਲਿਆ ਅਤੇ ਕਈ ਸੂਬਿਆਂ ਅਤੇ ਕੌਮੀ ਪੱਧਰ ਦੇ ਮੈਡਲ ਵੀ ਆਪਣੇ ਨਾਂ ਕੀਤੇ ਨੇ। ਮਹਿਜ਼ 21 ਸਾਲ ਦੀ ਰਿਤਿਕਾ ਹੁੱਡਾ ਨੇ ਅੱਜ ਤੋਂ ਤਕਰੀਬਨ 8 ਸਾਲ ਪਹਿਲਾਂ ਰੋਹਤਕ ਦੇ ਛੋਟੂ ਰਾਮ ਸਟੇਡੀਅਮ ਵਿੱਚ ਕੁਸ਼ਤੀ ਸ਼ੁਰੂ ਕੀਤੀ ਅਤੇ ਜਦੋਂ ਉਹ ਰੈਸਲਰ ਅਕੈਡਮੀ ਵਿੱਚ ਸ਼ਾਮਲ ਹੋਈ ਤਾਂ ਉੱਥੇ ਦੇਸ਼ ਦੀ ਸਟਾਰ ਪਹਿਲਵਾਨ ਸਾਕਸ਼ੀ ਮਲਿਕ ਵੀ ਅਭਿਆਸ ਕਰ ਰਹੀ ਸੀ ਅਤੇ ਉਸਨੇ ਜੂਨੀਅਰ ਖਿਡਾਰੀਆਂ ਨੂੰ ਕਈ ਦਾਅ ਪੇਚ ਸਿਖਾਏ ਅਤੇ ਇਸੇ ਤਰ੍ਹਾਂ ਪ੍ਰੇਰਨਾ ਲੈਂਦੇ ਹੋਏ ਰਿਤਿਕਾ ਹੁੱਡਾ ਨੇ ਵੀ ਸਾਕਸ਼ੀ ਮਲਿਕ ਤੋਂ ਕਈ ਅਹਿਮ ਗੁਰ ਸਿੱਖੇ। ਜਿਸ ਖਿਡਾਰੀ ਵੱਲ ਵੇਖ ਕੇ ਰਿਤਿਕਾ ਹੁੱਡਾ ਨੇ ਅੱਗੇ ਵਧਣ ਦੇ ਗੁਣ ਹਾਸਲ ਕੀਤੇ, ਉਸੇ ਐਥਲੀਟ ਯਾਨੀ ਕਿ ਸਾਕਸ਼ੀ ਮਲਿਕ ਨੇ ਜਦੋਂ ਉਲੰਪਿਕ ਖੇਡਾਂ ਵਿੱਚ ਦੇਸ਼ ਲਈ ਮੈਡਲ ਜਿੱਤਿਆ ਤਾਂ ਰਿਤਿਕਾ ਹੁੱਡਾ ਨੇ ਵੀ ਸਖਤ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸੇ ਮਿਹਨਤ ਦਾ ਨਤੀਜਾ ਇਹ ਆਇਆ ਕਿ ਹੁਣ ਉਹ ਉਲੰਪਿਕ ਖੇਡਾਂ ਤੱਕ ਪਹੁੰਚੀ ਹੈ ਅਤੇ ਇੰਨੀ ਛੋਟੀ ਉਮਰ ਵਿੱਚ ਏਡੇ ਵੱਡੇ ਭਾਰ ਵਰਗ ਵਿੱਚ ਉਸ ਨੇ ਉਲੰਪਿਕ ਵਿੱਚ ਥਾਂ ਬਣਾ ਕੇ ਆਪਣੇ ਆਪ ਵਿੱਚ ਇੱਕ ਵੱਡੀ ਪ੍ਰਾਪਤੀ ਕੀਤੀ ਹੈ। ਰਿਤਿਕਾ ਹੁੱਡਾ ਦੇ ਨਾਲ ਇੱਕ ਇਹ ਪ੍ਰਾਪਤੀ ਵੀ ਜੁੜਦੀ ਹੈ ਕਿ ਉਹ ਪਿਛਲੇ ਸਾਲ ਅੰਡਰ 23 ਵਰਗ ਵਿੱਚ ਸੋਨੇ ਦਾ ਤਗਮਾ ਜਿੱਤਣ ਵਾਲੀ ਪਹਿਲੀ ਮਹਿਲਾ ਪਹਿਲਵਾਨ ਹੈ। ਰਿਤਿਕਾ ਹੁੱਡਾ ਦੇ ਕੋਲ ਤਾਕਤ ਵੀ ਹੈ, ਤਕਨੀਕ ਵੀ ਹੈ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਕਿਸੇ ਵੀ ਬਾਜ਼ੀ ਨੂੰ ਕਿਸੇ ਵੀ ਸਮੇਂ ਪਲਟ ਸਕਦੀ ਹੈ, ਭਾਵ ਕਿ ਇੱਕ ਹਾਰ ਵੱਲ ਵੱਧਦੇ ਹੋਏ ਮੈਚ ਨੂੰ ਵੀ ਜਿੱਤਣ ਦਾ ਇਰਾਦਾ ਰੱਖਦੀ ਹੈ।
ਇਸੇ ਕਰਕੇ ਕੁਸ਼ਤੀ ਦੀ ਖੇਡ ਨੂੰ ਵੇਖਣ ਵਾਲੇ ਬਹੁਤ ਸਾਰੇ ਮਾਹਿਰ ਇਸ ਗੱਲ ਨੂੰ ਮੰਨਦੇ ਨੇ ਕਿ ਰਿਤਿਕਾ ਹੁੱਡਾ ਵੀ ਸਾਕਸ਼ੀ ਮਲਿਕ ਵਾਂਗ ਦੇਸ਼ ਨੂੰ ਮੈਡਲ ਦੁਆ ਸਕਦੀ ਹੈ। ਇੰਨੀ ਛੋਟੀ ਉਮਰ ਵਿੱਚ ਇੰਨੀਆਂ ਵੱਡੀਆਂ ਪ੍ਰਾਪਤੀਆਂ ਕਰਨ ਦੇ ਬਾਵਜੂਦ ਰਿਤਿਕਾ ਹੁੱਡਾ ਨੇ ਆਪਣੇ ਆਪ ਨੂੰ ਹਮੇਸ਼ਾ ਖੇਡ ਉੱਤੇ ਕੇਂਦਰਿਤ ਰੱਖਿਆ ਅਤੇ ਕਿਸੇ ਵੀ ਚਰਚਾ ਵਿੱਚ ਪੈਣ ਦੀ ਥਾਂ ਆਪਣੀ ਖੇਡ ਉੱਪਰ ਹੀ ਧਿਆਨ ਲਾਇਆ ਅਤੇ ਇਸੇ ਦਾ ਨਤੀਜਾ ਹੈ ਕਿ ਇੰਨੀ ਛੋਟੀ ਉਮਰੇ ਉਸ ਨੂੰ ਕਾਫੀ ਪਰਪੱਕਤਾ ਵੀ ਨਜ਼ਰ ਆਉਂਦੀ ਹੈ ਅਤੇ ਇਹ ਉਸ ਦੇ ਅੱਗੇ ਵਧਣ ਦਾ ਇੱਕ ਵੱਡਾ ਕਾਰਨ ਵੀ ਬਣਦੀ ਨਜ਼ਰ ਆਉਂਦੀ ਹੈ। ਇਸ ਸਮੁੱਚੇ ਸਫ਼ਰ ਦੌਰਾਨ ਰਿਤਿਕਾ ਹੁੱਡਾ ਨੇ ਆਪਣੇ ਮਾਤਾ-ਪਿਤਾ ਤੋਂ ਪ੍ਰੇਰਨਾ ਲਈ ਹੈ। ਉਸ ਦੇ ਪਿਤਾ ਘਰ ਦਾ ਗੁਜ਼ਾਰਾ ਚਲਾਉਣ ਲਈ ਕੰਮ ਕਰਦੇ ਨੇ ਅਤੇ ਮਾਤਾ ਬੱਚਿਆਂ ਨੂੰ ਕਾਮਯਾਬ ਬਣਾਉਣ ਲਈ ਦਿਨ ਰਾਤ ਮਿਹਨਤ ਕਰਦੇ ਰਹੇ ਨੇ ਅਤੇ ਮੌਸਮ ਭਾਵੇਂ ਜਿਹੋ ਜਿਹਾ ਮਰਜ਼ੀ ਹੋਵੇ, ਉਸ ਦੀ ਮਾਤਾ ਨੇ ਹਮੇਸ਼ਾ ਉਸ ਦਾ ਸਮਰਥਨ ਕੀਤਾ ਹੈ ਅਤੇ ਰਿਤਿਕਾ ਹੁੱਡਾ ਲਈ ਇਹ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਕਿ ਉਸ ਨੇ ਆਪਣੀ ਮਾਤਾ ਦੀ ਮਿਹਨਤ ਦਾ ਮੁੱਲ ਪਾ ਦਿੱਤਾ ਹੈ ਅਤੇ ਓਲੰਪਿਕ ਤੱਕ ਪਹੁੰਚ ਕੇ ਹੀ ਇੱਕ ਵੱਡੀ ਪ੍ਰਾਪਤੀ ਹਾਸਲ ਕੀਤੀ ਹੈ ਅਤੇ ਇਸ ਪ੍ਰਾਪਤੀ ਨੂੰ ਅੱਗੇ ਵੀ ਹੋਰ ਬਹੁਤ ਸਾਰੇ ਫਲ ਲੱਗਣ ਦੀ ਸੰਭਾਵਨਾ ਸਪਸ਼ਟ ਨਜ਼ਰ ਆਉਂਦੀ ਹੈ।